ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੁਬਾਰਾ ਫਿਰ ਵੀਡੀਓ ਲੈ ਕੇ ਆ ਰਹੇ ਹਾਂ। ਜਦੋਂ ਗੇਟ ਖੋਲ੍ਹੀ ਦਾ ਪਾਣੀ ਪੂਣੀ ਧਰਨ ਵਾਸਤੇ ਆ ਇੰਨੇ ਚੂਚੇ ਗਿੱਝ ਗਏ ਜਮਾਂ, ਇਹ ਸਾਰੇ ਉਹਦੀ ਬਾਹਰ ਆ ਜਾਂਦੇ। ਇਹਨਾਂ ਨੂੰ ਫੀਡ ਫੂਡ ਆਪਾਂ ਚੱਲ ਬਾਹਰ ਉਹ ਕਰ ਲਈਦੀ ਹੈ, ਚੁੱਕ ਲੈਂਦੇ ਆ। ਲਓ ਮਿੱਤਰੋ, ਬਾਕੀ ਅੰਦਰ ਵੀ ਆਪਾਂ ਹੁਣੇ ਖੁਰਾਕ ਪਾ ਕੇ ਆਏ ਆ, ਤੁਹਾਨੂੰ ਦਿਖਾਉਣਾ ਅੰਦਰ ਵੀ ਲੀਡੋ ਵਿੰਗ ਹੋਈ ਜਾਂਦੇ ਚੂਚੇ ਅੰਦਰ ਵੀ। ਤੇ ਆਹ ਆਪਾਂ ਮਿੱਤਰੋ ਪਨੀਰੀ ਬੀਜੀ ਸੀ, ਆਹ ਮੈਂ ਕੰਧ ਕੱਢੀ ਸੀ, ਮੈਂ ਕਿਹਾ ਇੱਧਰ ਨਾ ਆਉਣ, ਸਾਰੀ ਛਕ ਗਏ। ਲੈ ਜੰਗ ਅੰਦਰ ਲੱਗੀ ਪਈ ਆ ਮਿੱਤਰੋ ਲੈ। ਤੇ ਆਹ ਆਪਾਂ ਫੀਡਰਾਂ ਤੇ ਮਾਰਤੇ ਬੱਠਲ ਮੁੱਧੇ, ਬਿੱਠਾ ਮਾਰਦੇ ਤਾਂ ਪਹਿਲਾਂ ਆਹ ਪਲੇਟਾਂ ਜਿਹੀਆਂ ਧਰੀਆਂ ਸੀ, ਫਿਰ ਵੀ ਨਾਸਿਆ ਵੱਜ ਜਾਂਦਾ ਸੀ। ਆਹ ਹੁਣ ਇਹਨਾਂ ਦਾ ਬਸ ਦੇਖਿਆ ਅੱਜ ਆਪਾਂ ਜੁਗਾੜ ਕਰਕੇ ਅੱਜ ਪਹਿਲੇ ਦਿਨ ਹੀ ਧਰੇ ਆ, ਵੇਹਨੇ ਆ ਵੀ ਕਾਮਯਾਬ ਹੁੰਦੇ ਤੇ ਨਹੀਂ। ਤੇ ਇਹਨਾਂ ਤੇ ਵੀ ਆਪਾਂ ਧਰਨੇ ਆ ਕੁੱਪੇ ਜਿਹੇ ਆ ਉੱਤੇ ਜਿਹੜੇ ਚੜ੍ਹਦੇ ਆ ਨਾ। ਥੱਲੇ ਬਹਿ ਕੇ ਖਾ ਲਓ। ਆਹ ਬੱਠਲ ਆਪਣੇ ਕੋਲ ਪਏ ਸੀਗੇ, ਇਹ ਮਿਸਤਰੀਆਂ ਵਾਲੇ ਪਏ ਸੀਗੇ, ਜਿਹੜੇ ਮਿਸਤਰੀਆਂ ਨੇ ਮੰਗਾਏ ਸੀਗੇ, ਉਹ ਆਪਾਂ ਇਹਨਾਂ ਤੋਂ ਕੰਮ ਲੈ ਲਿਆ, ਬਾਹਰ ਵੀ ਪਏ ਸੀ। ਜੇ ਆਪਣਾ ਸਿਸਟਮ ਸੈੱਟ ਹੋ ਗਿਆ, ਬਹੁਤ ਵਧੀਆ ਸਿਸਟਮ ਆ ਫਿਰ। ਇਹ ਪਾਣੀ ਧਰਦੇ ਆ ਜਦੋਂ ਬਸ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਗੰਧਲਾ ਜਿਹਾ ਪਾਣੀ ਕਰ ਦਿੰਦੇ ਆ। ਜੇ ਆਪਣਾ ਇਹ ਕਾਮਯਾਬ ਹੋ ਗਿਆ, ਫਿਰ ਸਮਝ ਲਓ ਆਪਾਂ ਅੱਧੀ ਜੰਗ ਜਿੱਤ ਲਈ, ਕਿਉਂਕਿ ਸਾਰਿਆਂ ਨਾਲੋਂ ਵੱਡਾ ਪਾਣੀ ਦਾ ਹੀ ਹੈ। ਇਹ ਕਈ ਵਾਰੀ ਹੁਣ ਕੀ ਕਰਦੇ ਆ ਵੀ ਆਪਾਂ ਧਰਦੇ ਧਰਦੇ ਵਿੱਚ ਬਿੱਠ ਮਾਰਨ, ਇਹ ਮੁੜ ਕੇ ਉਹੀ ਪਾਣੀ ਫਿਰ ਮੁੜ ਕੇ ਫੇਰ ਉਹ ਕਰਨਾ ਪੈਂਦਾ। ਜੇ ਆਪਣਾ ਮੰਨ ਲਓ ਪਾਣੀ ਹੁਣ ਸਾਫ਼ ਰਿਹਾ, ਨਹੀਂ ਤਾਂ ਸਾਫ਼ ਪਾਣੀ ਪੀਣ ਕਈ ਵਾਰੀ ਆਪਾਂ ਮੈਡੀਸਨ ਪਾ ਦਿੰਦੇ ਹਾਂ ਇਹ 'ਚ, ਉਹ ਖਰਾਬ ਹੁੰਦੀ ਹੈ।
ਬਾਕੀ ਥੋੜ੍ਹੇ ਜਿਹੇ ਹੋਰ ਹੋ ਜਾਂਦੇ ਵੱਡੇ ਇਹਨਾਂ ਨੂੰ, ਫਿਰ ਇਹਨਾਂ ਨੂੰ ਅੱਧੇ ਅੱਧੇ ਕਰ ਦੇਣੇ ਆ, ਅੱਧੇ ਆਪਾਂ ਇੱਧਰ ਸ਼ਿਫਟ ਕਰ ਦਿੰਦੇ ਨਾਲ। ਇਹਦੀ ਵੀ ਸਾਫ਼ ਸਫਾਈ ਕਰਨ ਵਾਲੀ ਆ, ਸਟੋਰ ਹੀ ਬਣਾਇਆ ਤਾ ਇਹ ਵੀ। ਇਹਦੀ ਸਾਫ਼ ਸਫਾਈ ਕਰਕੇ ਸਾਰੀ। ਵੈਸੇ ਤਾਂ ਇਹ ਥੱਲੋਂ ਆਪਣੀ ਰੈਡੀ ਸੀ, ਥੱਲੋਂ ਪੱਟ ਪੱਟ ਕੇ ਆਪਾਂ ਥੱਲੋਂ ਕਲੀ ਕੁਲੀ ਪਾਈ ਵੀ A to Z। ਉਸ ਤੋਂ ਬਾਅਦ ਜਦੋਂ ਮੀਂਹ ਮੂੰਹ ਆਇਆ ਆਪਾਂ ਉਦੋਂ ਗੱਟੇ ਗੁੱਟੇ ਧਰਤੇ ਇੱਧਰ ਬੂਰੇ ਦੇ। ਇਹ ਸਾਰੀ ਆਪਾਂ ਸਫਾਈ ਕਰ ਦਾਂਗੇ। ਤੇ ਬਾਕੀ ਕੇਰਾਂ ਟੈਂਪਰੇਚਰ ਸਹੀ ਰਹਿੰਦਾ, ਪੱਖੇ ਪੁੱਖੇ ਲਾ ਲਿਆ ਕਰਾਂਗੇ ਚੱਕਵੇਂ। ਤੇ ਕੇਰਾਂ ਹਲੇ ਇਹਨਾਂ ਨੂੰ ਬਾਹਲੀ ਉਹਦੀ ਲੋੜ ਨਹੀਂ। ਹੁਣ ਤਿਲਕਦੇ ਨਾ ਬੱਠਲਾਂ 'ਤੇ, ਹੁਣ ਤੁਹਾਨੂੰ ਇੱਥੇ ਬਹਿ ਕੇ ਦਿਖਾਉਣਾ। ਆਹ ਬੈਠਾ ਆਹ, ਉਹਦਾ ਹਲੇ ਪੱਧਰ ਜਿਹਾ ਉੱਤੋਂ ਬੱਠਲ। ਆਹ ਤਰਿਸਮਾ, ਇਹ 'ਤੇ ਜਦੋਂ ਚੜ੍ਹਦਾ ਉਹਦੀ ਵੱਜਦਾ ਥੱਲੇ। ਬਾਕੀ ਇਹਨਾਂ ਦੇ ਵੀ ਕੁੱਪੇ ਉਹ ਦੇਖ, ਜਦੋਂ ਉਹਦੇ ਚੜ੍ਹਦੇ ਜਦੋਂ ਖੜਕਦਾ ਤੇ ਉਹਦੀ ਥੱਲੇ ਵੱਜਦੇ ਆ। ਬਾਕੀ ਇਹਨਾਂ ਦੇ ਵੀ ਕੁੱਪੇ ਜੇ ਲਿਆਉਣੇ ਆ ਆਪਾਂ, ਇਹਨਾਂ ਦੇ ਆਪਾਂ ਚੜਾ ਕੇ ਵੇਖਿਆ ਸੀਗਾ। ਇਹ ਫੀਡਰ ਯਾਰ ਆਪਾਂ 5-7 ਦਿਨ ਹੋਰ ਵਰਤਾਂਗੇ ਛੋਟੇ ਵਾਰ, ਉਸ ਤੋਂ ਬਾਅਦ ਵੱਡੇ ਫੀਡਰ ਰੱਖਿਆ ਕਰਾਂਗੇ। ਵੱਡੇ ਹਲੇ ਉਧਰ ਤਾਂ ਨਹੀਂ ਰੱਖਦੇ ਵੀ ਵੱਡੇ ਫੀਡਰ ਲਾ ਕੇ ਮੁੜ ਕੇ ਜਗ੍ਹਾ ਜੀ ਸਾਰੀ ਕਵਰ ਹੋ ਜਾਂਦੀ ਹੈ, ਕਿਉਂ ਕੁਛ ਭੱਠੀ ਪਈ ਹੈ, ਕੁਛ ਆਹ ਫੀਡਰ ਹੋ ਗਏ, ਕੁਛ ਡਰਿੰਕਰ ਹੋ ਗਏ, ਇਹ ਜਗ੍ਹਾ ਜੀ ਸਾਰੀ ਕਵਰ ਕਰ ਲੈਂਦੇ ਆ। ਇਹ ਆਪਾਂ 10 ਕੁ ਦਿਨ ਹੋਰ ਉਹ ਕਰਕੇ ਮੁੜ ਕੇ ਆਪਾਂ 10 ਦਿਨਾਂ ਦੇ ਵਿੱਚ ਵਿੱਚ ਆਪਾਂ ਇੱਧਰ ਤਿਆਰ ਕਰ ਲੈਣਾ ਜੁਗਾੜ ਸਾਰਾ। ਮੁੜ ਕੇ ਇਹਨਾਂ ਨੂੰ ਤੁਰਨ ਫਿਰਨ ਵਾਸਤੇ ਵੀ ਜਗ੍ਹਾ ਚਾਹੀਦੀ ਹੈ ਯਾਰ। ਮੁੜ ਕੇ ਆਪਾਂ ਵੱਡੇ ਡਰਿੰਕਰ, ਵੱਡੇ ਫੀਡਰ ਲਾ ਦਾਂਗੇ ਆਪਾਂ। ਵੱਡੇ ਫੀਡਰ 2 ਮਹੀਨਿਆਂ ਦਾ, ਜਦੋਂ 2 ਮਹੀਨੇ ਦੇ ਹੋ ਜਾਂਦੇ ਵੱਡੇ ਫੀਡਰ ਆਪਾਂ ਟੰਗ ਹੀ ਦੇਵਾਂਗੇ। ਆਹ ਆਪਣੀ ਪੱਠੀ ਤੇ ਆਹ ਆਪਣਾ ਚੂਚਾ। ਉਹ ਬੜਾ ਉਸਤਾਦ, ਉਹ ਦੇਖ ਵੇਂਹਦੇ ਆ ਤਾਂ ਝਾਕਦੇ ਆ। ਯਾਰ ਆਪਣੇ ਜਾਨਵਰ ਹਲੇ ਕੋਈ ਕੋਈ ਛਿੱਕਾ ਮਾਰਦਾ। ਉਹ ਜਿਵੇਂ ਉਹ ਪਤਾ ਨਹੀਂ ਤਾਂ ਪਾਣੀ ਪੀਤਾ ਤਾਂ ਛਿੱਕਾ ਮਾਰਦਾ, ਨਾਸਾਂ 'ਚ ਪਾਣੀ ਪੈ ਗਿਆ ਉਹਦੇ ਮੈਨੂੰ ਲੱਗਦਾ। ਇੱਕ ਜਦੋਂ ਇਹ ਐਂ ਛਾਪੜ ਕੇ ਜਿਵੇਂ ਉਦੋਂ ਬੜਾ ਡਰ ਲੱਗਦਾ, ਉਦੋਂ ਐਂ ਹੁੰਦਾ ਵੀ ਭੰਨ ਚੱਲ ਗਿਆ। ਇਹ ਸੌਂਦੀ ਐਂ ਧੌਣ ਉਹ ਕਰਕੇ।
ਉਤਰੋ ਥੱਲੇ, ਭੈਣ ਦੇ ਪੀਪ ਨਹੀਂ ਦੇਣਾ। ਇਹਨਾਂ ਦੇ ਆਪਾਂ ਚੜਾਉਣੇ ਆ ਮਿੱਤਰੋ। ਇਹਦਾ ਯਾਰ ਕੀ ਚੜਾਈ, ਹੁਣ 5-7 ਦਿਨਾਂ ਦੀ ਖੇਡ ਆ ਸਾਰੀ। ਉਹ ਦੂਜੇ ਲਿਆਵਾਂਗੇ, ਦੂਜਿਆਂ ਦੇ ਉਹ ਕਰਾਂਗੇ। ਬਾਕੀ ਮੇਰੇ ਕੋਲ ਮਤਲਬ ਪਏ ਹੈਗੇ ਯਾਰ ਇਹਦੇ 'ਤੇ ਨਾ, ਜਿਹੜੀ ਆਪਾਂ ਸਪਰੇਅ ਵਾਲੀ ਢੋਲੀ ਦੇ ਨਹੀਂ ਲਾਉਂਦੇ ਮੂਹਰੇ ਘਾਹ ਘੂਹ ਛਿੜਕਣ ਵਾਲੀ ਤੇ ਉਹ ਪਾਇਆ ਲਾਉਂਦੇ ਆ ਇਹ 'ਤੇ, ਉਹ ਵਧੀਆ ਚੜ੍ਹ ਜਾਂਦਾ। ਉਹ ਆਪਣੇ ਮਤਲਬ ਘਰੇ ਪਏ ਹੋਣਗੇ, ਧੋ ਧਾ ਕੇ ਚੰਗੀ ਤਰ੍ਹਾਂ ਉਹਨਾਂ ਨੂੰ ਉਹ ਲਾ ਦਾਂਗੇ। ਬਾਕੀ ਮਤਲਬ 50 ਕੁ ਰੁਪਈਆਂ ਦਾ ਆਉਂਦਾ ਹੋਊਗਾ, ਉਹ ਵੇਹਣੇ ਆ ਕੱਲ੍ਹ, ਜੇ ਕੱਲ੍ਹ ਨੂੰ ਆਪਣਾ ਸ਼ਹਿਰ ਗੇੜਾ ਵੱਜੇ ਤਾਂ ਲਿਆਵਾਂਗੇ ਜ਼ਰੂਰ। ਬਾਕੀ ਮਿੱਤਰੋ ਕਹਿਣਾ ਮਾਹੌਲ ਠੀਕ ਆ। ਅੰਦਰ ਕਿੱਥੇ ਖੜ੍ਹਦੇ, ਬਾਹਰ ਭੈਣ ਹਵਾ ਵਗਦੀ ਆ। ਬਾਕੀ ਆਪਾਂ ਚੱਲ ਹਲੇ ਆਹ ਤਾਂ ਆਪਾਂ ਨੇ ਊਂ ਹੀ ਛੱਡ ਲਏ, ਚੱਲ ਵੀ ਇਹ ਨਿਕਲ ਆਉਂਦੇ ਆ ਬਾਹਰ, ਮੁੜ ਕੇ ਅੰਦਰ ਕਰਨੇ ਔਖੇ ਆ। ਮੈਂ ਕਿਹਾ ਚੱਲ ਤੁਰੇ ਫਿਰਨੇ, ਹੁਣ ਜਦੋਂ ਨਿਕਲ ਹੀ ਆਏ ਬਾਹਰ। ਬਾਕੀ ਜਦੋਂ ਮਾੜੇ ਜਿਹੇ ਹੋਰ ਹੋ ਗਏ, ਮੁੜ ਕੇ ਆਪਾਂ ਮੂਹਰੇ ਦੇ ਮੂਹਰੇ ਆਏ ਦੇ ਮੂਹਰੇ ਆਪਾਂ ਲਾ ਕੇ ਨਾ, ਆਪਣੇ ਕੋਲ ਪਏ ਹੈਗੇ ਟੰਬੇ ਜਿਹੇ ਗੱਡ ਕੇ ਤੇ ਨੈੱਟ ਪਾ ਦਾਂਗੇ ਮੂਹਰੇ, ਇਹਨਾਂ ਨੂੰ ਛੱਡ ਦਿਆ ਕਰਾਂਗੇ 10 ਮਿੰਟ। ਹੁਣ ਤਾਂ ਇਹ ਬੜਾ ਡਰਦੇ ਹੁਣ ਜੇ ਕੁੱਤਾ ਕੱਤਾ ਭੌਂਕ ਪਏ ਉਹਦੀ ਵੱਜਦੇ ਸਾਰੇ ਅੰਦਰ ਇਹ। ਬਾਕੀ ਡਰ ਆ ਹੁਣ ਓਨਾ ਚਿਰ ਕੋਲੇ ਬੈਠਣਾ ਪੈਂਦਾ। ਉਹ ਜਦੋਂ ਉਹ ਬੈਠੇ ਇੱਧਰ ਹੀ ਝਾਕੀ ਜਾਂਦੇ ਆ, ਆਹ ਬੈਠੇ ਆ, ਇਹ ਇੱਧਰ ਹੀ ਝਾਕੀ ਜਾਂਦੇ ਆ, ਡਰ ਹੀ ਇਹਨਾਂ ਦਾ ਬਸ ਕਾਰਵਾਈ ਨਾ ਪਾ ਦੇਣ। ਹੁਣ ਛੱਡ ਕੇ ਕੋਲੇ ਬੈਠਣਾ ਪਿਆ ਕਰੂਗਾ, ਮੁੜ ਕੇ ਆਪਾਂ ਨੈੱਟ ਜਿਹਾ ਲਾ ਕੇ ਬਣਾ ਦਾਂਗੇ ਸਿਸਟਮ। ਆਹ ਜਾਲੀ ਜਿਹੀ ਚੱਕ ਦੇ, ਚੱਲ ਇਹਨਾਂ ਨਾਲ ਹਵਾ ਹੁਵਾ ਕ੍ਰੋਸ ਹੋ ਜਾਂਦੀ ਆ ਦਿਨੇ ਦਿਨੇ। ਬਾਕੀ ਆਹ ਆਪਾਂ ਐਡਜਸਟਰ ਫੈਨ ਵੀ ਲਿਆਉਣਾ ਯਾਰ, ਉਹਦੇ ਬਿਨਾਂ ਵੀ ਨਹੀਂ ਸਰਦਾ। ਉਹ ਚੱਲੀ ਜਾਇਆ ਕਰੂ ਰਾਤ ਨੂੰ, ਚੱਲਣ ਤਾਂ ਅੰਦਰੋਂ ਜਿਹੜੀ ਹੁੰਮਸ ਜਿਹੀ ਬਣਦੀ ਉਹ ਨਿਕਲ ਜਾਇਆ ਕਰੂ, ਤਾਜ਼ਾ ਮਾਰਦਾ ਜਿਹੜਾ ਅੰਦਰ। ਬਾਕੀ ਹਲੇ ਆਪਾਂ ਇੱਥੇ ਬਣਾਵਾਂਗੇ ਜੁਗਾੜ ਪੂਰਾ ਤਕੜਾ, ਤੁਹਾਨੂੰ ਦਿਖਾਵਾਂਗੇ।
ਜਮਾਂ ਸਸਤਾ ਸੌਦਾ ਕਰਨਾ ਆਪਾਂ ਇਹਨਾਂ ਵਾਸਤੇ। ਜੇ ਗਰਮੀ ਬਾਹਲੀ ਹੋਣ ਲੱਗ ਗਈ, ਲਾ ਕੇ ਬੋਰੀਆਂ ਇਹਦੇ 'ਤੇ ਤਾਂ ਲਾ ਕੇ ਉਹ ਜਿੱਥੇ ਉਹ ਗਾਡਰੀ ਦੇ ਨਾਲ ਨਾਲ ਪਾ ਕੇ ਪੈਪ ਮੋਰੀਆਂ ਕੱਢ ਦਾਂਗੇ। ਬੋਰੀ 'ਤੇ ਹੌਲੀ ਹੌਲੀ ਚੋਈ ਜਾਇਆ ਕਰੂ, ਨਾਲੇ ਬੋਰੀ ਠੰਡੀ, ਬੋਰੀਆਂ ਜਿਹੀਆਂ ਠੰਡੀਆਂ ਰਿਹਾ ਕਰਨਗੀਆਂ। ਅਤੇ ਅੰਦਰ ਲਾ ਦਿੰਦੇ ਆਪਾਂ ਪੱਖੇ, ਇੱਕ ਲਾ ਦਿੰਦੇ ਆਪਾਂ ਉਹ ਦੂਜਾ ਐਡਜਸਟਰ ਫੈਨ ਜਿਹਾ। ਬਾਕੀ ਧੰਨਵਾਦ ਬਈ ਸਾਰਿਆਂ ਦਾ ਜਿਹੜੇ ਆਪਣੇ ਭਰਾ ਵੀਡੀਓ ਵੇਖਦੇ ਜਾਂ ਆਪਣੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ। ਅਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ ਬਈ ਸ਼ੇਅਰ ਕਰ ਦਿਆ ਕਰੋ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਆਪਾਂ ਅਪਡੇਟ ਦਿੰਦੇ ਰਵਾਂਗੇ, ਕੋਈ ਮਾੜੀ ਮੋਟੀ ਕਈ ਵਾਰੀ ਕੋਈ ਜਿਹੜੀ ਗੱਲ ਹੁੰਦੀ ਦੱਸਣ ਵਾਲੀ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ ਜ਼ਰੂਰ। ਅਤੇ ਧੰਨਵਾਦ ਵੀਰੇ ਸਾਰਿਆਂ ਦਾ। ਚੰਗਾ ਜੀ, ਸਤਿ ਸ੍ਰੀ ਅਕਾਲ। ਆਪਣੀ ਵੀਡੀਓ ਨੂੰ ਲਾਈਕ ਲੂਕ ਕਰ ਦਿਓ ਅਤੇ ਚੈਨਲ ਕਰ ਲਿਓ ਆਪਣਾ ਸਬਸਕ੍ਰਾਈਬ। ਚੰਗਾ ਜੀ, ਸਤਿ ਸ੍ਰੀ ਅਕਾਲ।